ਜਦੋਂ ਉਹਨਾਂ ਦੀ ਵੋਟਰਾਂ ਦੇ ਹੱਕ ਸੱਚ ਦੀ ਗੱਲ ਆਉਂਦੀ ਹੈ, ਉਦੋਂ ਆਪ ਚੱਕ ਦਿੰਦੇ ਝੱਲਾ ਵੀ ਤੇਰਾ ਕੋਈ ਕੰਮ ਆ ਦੱਸ। ਮੇਰਾ ਕੰਮ ਪਰਮਾਤਮਾ ਨੇ ਰੁਕਣ ਨਹੀਂ ਦਿੱਤਾ, ਇਹ ਪਾਰਟੀਆਂ ਮੇਰਾ ਕੀ ਕੰਮ ਕਰਨਗੀਆਂ? ਜਦੋਂ ਵੋਟਰ ਦੀ ਗੱਲ ਆਉਂਦੀ ਹੈ ਵੀ ਵੋਟਰ ਦੇ ਹੱਕ ਦੀ ਗੱਲ, ਨੌਕਰੀਆਂ ਦਿਓ, ਉਦੋਂ ਇਹਨਾਂ ਦੇ ਕੁੰਡੇ ਲੱਗ ਜਾਂਦੇ ਆ। ਜਦੋਂ ਇਲਾਜ ਦੀ ਗੱਲ ਹੈ, ਉਦੋਂ ਕੁੰਡੇ ਲੱਗ ਜਾਂਦੇ ਆ। ਜਦੋਂ ਹਿੱਤ ਦੀ ਗੱਲ ਆਉਂਦੀ ਵੋਟਰ ਦੇ, ਉਦੋਂ ਕੁੰਡੇ ਲੱਗ ਜਾਂਦੇ ਆ।
ਕਿਉਂਕਿ ਮੈਂ ਕ੍ਰਿਸਚੀਅਨ ਕਮਿਊਨਿਟੀ
ਤੁਸੀਂ ਵੀ ਸਿੱਕੇ ਸਿਕਾਏ ਹੋਏ ਹੋ। ਮੈਂ ਇਲੈਕਸ਼ਨ ਲੜ ਰਿਹਾ ਆ।
ਨਹੀਂ।
ਬਾਕੀ ਰਹੀ ਕ੍ਰਿਸਚਨਾਂ ਦੀ ਗੱਲ, ਕ੍ਰਿਸਚਨਾਂ ਨਾਲ ਧੱਕੇ ਹੁੰਦੇ ਨੇ, ਚਾਪਲੂਸ ਕਿਹੜੀ ਕਮਿਊਨਿਟੀ 'ਚ ਨਹੀਂ ਹੁੰਦੇ? ਟਿਕਦੇ ਹੋ, ਅੱਜ ਤਾਈਂ ਵੋਟਾਂ ਪਾਉਂਦੇ ਆਏ ਆ। ਆਮ ਆਦਮੀ ਤੇ ਯਕੀਨ ਕੀਤਾ, ਆਮ ਆਦਮੀ ਨੇ ਕੀ ਕੀਤਾ? ਦੱਸੋ, ਆਮ ਆਦਮੀ ਨੇ ਸਾਨੂੰ ਚੇਅਰਮੈਨ ਤੱਕ ਨਹੀਂ ਦਿੱਤਾ ਅੱਜ ਤੱਕ।
ਬਾਬਾ, ਇਹ ਨਹੀਂ ਦੁੱਖ ਹੈ ਨਾ ਤਦੇ ਤੁਸੀਂ
ਬਹੁਤ ਸਾਰਾ ਦੁੱਖ ਆ। ਹਾਂ, ਲੜ ਰਹੇ ਹਾਂ। ਮੈਂ ਜਿੱਤਾਂ ਭਾਵੇਂ ਮੈਂ ਹਾਰਾਂ, ਤਾਂ ਵੀ ਮੇਰੀ ਮੇਰਾ ਏਜੰਡਾ ਇਹੀ ਆ, ਜਿਹੜੇ ਅੱਜ ਤੱਕ ਏਜੰਡੇ ਲੰਬਿਤ ਹੁੰਦੇ ਆਏ ਨੇ।
ਏਜੰਡਾ ਕੀ ਹੈ ਤੁਹਾਡਾ?
ਦੱਸੋ ਕਿੰਨੇ ਬੇਰੁਜ਼ਗਾਰ ਨੇ, ਕਿੰਨੇ ਲੋਕ ਨਸ਼ੇ ਦੇ ਵਿੱਚ ਨੇ। ਅੱਜ 53% ਯੂਥ ਡਰੱਗ।
ਐਲਬਰਟ ਜੀ, ਇਹ ਜੋ ਤੁਸੀਂ ਏਜੰਡੇ ਵੈਸੇ ਲੈ ਸਕਦੇ ਹੋ।
ਏਜੰਡੇ ਦੇਤੇ, ਡਰੱਗ ਫ੍ਰੀ ਲੁਧਿਆਣਾ।
ਤੁਸੀਂ ਇਸ ਕਰਕੇ ਤਕਲੀਫ ਹੈ, ਉਹ ਕਹਿੰਦੇ ਨੇ ਕਿ ਐਲਬਰਟ ਦੂਆ ਨੇ ਜਿੱਤਣਾ ਨਹੀਂ।
ਉਹ ਪਾਰਟੀ
ਉਹ ਤੁਹਾਡੇ ਵਿਰੋਧੀ। ਨਹੀਂ, ਨਹੀਂ, ਮੇਰੀ ਗੱਲ ਸੁਣੋ। ਉਹ ਇਹ ਕਹਿੰਦੇ ਨੇ ਇਹਨਾਂ ਨੇ ਜਿੱਤਣਾ ਨਹੀਂ ਨੇ, ਪਰ ਇਹਨਾਂ ਨੇ ਕ੍ਰਿਸਚੀਅਨ ਵੋਟ ਕੱਟ ਕੇ ਲੈ ਜਾਣੇ।
ਉਹ ਮਹਾਰਾਜ, ਇਹਨਾਂ ਨੇ ਠੇਕਾ ਲਿਆ ਹੋਇਆ ਇਲੈਕਸ਼ਨ ਲੜਨ ਦਾ। ਇਹਨਾਂ ਨੇ ਠੇਕਾ ਲਿਆ ਲੋਕਾਂ ਨੂੰ ਮੂਰਖ ਬਣਾਉਣ ਦਾ। ਇਹਨਾਂ ਨੇ ਠੇਕਾ ਲਿਆ ਵੋਟਰ ਨੂੰ ਠੱਗਣ ਦਾ। ਅੱਜ ਐਲਬਰਟ ਦੂਆ ਖੜ ਗਿਆ, ਇਹਨਾਂ ਨੂੰ ਅੱਗ ਲੱਗਦੀ ਪਈ ਹੈ। ਇਹ ਜੇ ਕ੍ਰਿਸਚੀਅਨ ਕਮਿਊਨਿਟੀ ਦੀ ਗੱਲ ਕਰਦੇ ਹੋ ਤਾਂ ਦੱਸੋ ਕ੍ਰਿਸਚੀਅਨ ਕਮਿਊਨਿਟੀ ਦੇ ਕਿੰਨੇ ਲੋਕਾਂ ਨੇ ਇਹਨਾਂ ਦੀ ਸੇਵਾ ਕੀਤੀ, ਤਾਂ ਇਹਨਾਂ ਨੇ ਉਹਨਾਂ ਦੇ ਹਿੱਤ 'ਚ ਕੀ ਕੀਤਾ?
ਇਹ ਤਾਂ ਤੁਸੀਂ ਪੁੱਛੋ ਨਾ।